ਹਾਂਜੀ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਜਿਹੜੇ ਟੂਲ ਦੀ ਗੱਲ ਕਰਨਾ ਦੇ ਆ, ਉਹ ਟੂਲ ਬਹੁਤ ਹੀ ਵਧੀਆ ਤੇ ਨੜਿਨਵੇਂ ਪਰਸੈਂਟ ਕੰਮ ਕਰਦਾ, ਤੇ ਜਿਹੜਾ ਕਿ ਆਪਸ਼ਨਲ ਤੇ ਫਿਊਚਰ ਟ੍ਰੇਡਿੰਗ ਲਈ ਬਹੁਤ ਹੀ ਜ਼ਿਆਦਾ ਵਧੀਆ ਜੀ। ਠੀਕ ਆ ਜੀ। ਤੇ ਆਹ ਆਪਣਾ ਖੁੱਲਿਆ ਡੈਲਟਾ ਐਕਸਚੇਂਜ ਦਾ ਪਲੈਟਫਾਰਮ, ਜਿਹਦੇ 'ਤੇ ਕ੍ਰਿਪਟੋ ਦੀ ਟ੍ਰੇਡਿੰਗ ਹੁੰਦੀ ਆ। ਠੀਕ ਆ ਜੀ। ਇਹ ਟਵੰਟੀ ਫੋਰ ਸੈਵਨ ਓਪਨ ਰਹਿੰਦਾ। ਠੀਕ ਆ ਜੀ। ਕੋਈ ਸੰਡੇ, ਕੋਈ ਸੈਚਰਡੇ ਛੁੱਟੀ ਨਹੀਂ। ਠੀਕ ਆ ਜੀ। ਇਹ ਕ੍ਰਿਪਟੋ ਟ੍ਰੇਡਿੰਗ ਆ, ਜਿਵੇਂ ਆਪਣੇ ਇੰਡੀਅਨ ਮਾਰਕੀਟ ਪੰਜ ਦਿਨ ਚੱਲਦੀ ਹੈ, ਸੱਤੋਂ ਦਿਨ ਚੱਲਦੀ ਹੈ। ਠੀਕ ਆ ਜੀ। ਅਤੇ ਬਹੁਤ ਹੀ ਵਧੀਆ। ਠੀਕ ਆ ਜੀ। ਇਹ 'ਤੇ ਆਪਾਂ ਰਾਤੀ, ਸ਼ਾਮੀ ਜਦੋਂ ਵੀ ਟਾਈਮ ਲੱਗਦਾ ਉਦੋਂ ਟ੍ਰੇਡ ਲੈ ਸਕਦੇ ਹਾਂ। ਠੀਕ ਆ ਜੀ। ਅਤੇ ਇਹਦੇ ਵਿੱਚ ਬੈਸਟ ਆ ਫਿਊਚਰ ਟ੍ਰੇਡਿੰਗ, ਅਤੇ ਜਿਹਦੇ 'ਤੇ ਆਪਾਂ ਨੂੰ ਤੀਹ ਪਰਸੈਂਟ ਦਾ ਟੈਕਸ ਨਹੀਂ ਲੱਗਦਾ ਜੀ। ਠੀਕ ਆ ਜੀ। ਅਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਫਿਬੋ ਰਿਟਰੇਸਮੈਂਟ ਦੀ। ਠੀਕ ਆ ਜੀ। ਕਿੱਦਾਂ ਇਹ ਚਾਰਟ 'ਤੇ ਲੱਗਦੀ ਆ ਅਤੇ ਕਿੱਦਾਂ ਇਹ ਕੰਮ ਕਰਦੀ ਆ। ਠੀਕ ਆ ਜੀ। ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਤਾਂ ਜੋ ਤੁਸੀਂ ਵੀ ਇਹਨੂੰ ਚੰਗੀ ਤਰ੍ਹਾਂ ਸਿੱਖ ਸਕੋ। ਠੀਕ ਆ ਜੀ। ਕੋਈ ਵੀ ਚੀਜ਼ ਸਕਿੱਪ ਨਾ ਕਰਿਓ, ਤਾਂ ਜੋ ਗਲਤੀ ਤੇ ਨੁਕਸਾਨ ਤੋਂ ਬਚ ਸਕੋ। ਠੀਕ ਆ ਜੀ। ਅਤੇ ਆਹ ਆਪਣਾ ਖੁੱਲ੍ਹ ਗਿਆ ਕ੍ਰਿਪਟੋ ਦਾ, ਠੀਕ ਆ ਜੀ, ਇਥੀਰੀਅਮ ਦਾ ਚਾਰਟ। ਠੀਕ ਆ ਜੀ। ਅਤੇ ਆਪ ਬਿਟਕੋਇਨ ਕਿਸੇ 'ਚ ਵੀ ਇਹ 'ਚ ਟ੍ਰੇਡ ਕਰ ਸਕਦੇ ਹੋ। ਠੀਕ ਆ ਜੀ। ਅਤੇ ਆਹ ਖੁੱਲ੍ਹ ਗਿਆ, ਲਾਈਵ ਮਾਰਕੀਟ ਚੱਲ ਰਹੀ ਆ। ਠੀਕ ਆ ਜੀ। ਅਤੇ ਆਪਾਂ ਗੱਲ ਕਰਨੀ ਆ ਫਿਬੋ ਰਿਟਰੇਸਮੈਂਟ ਦੀ। ਠੀਕ ਆ ਜੀ। ਕਿੱਦਾਂ ਲੱਗਦੀ ਆ ਅਤੇ ਕਿਵੇਂ ਕੰਮ ਕਰਦੀ ਆ। ਠੀਕ ਆ ਜੀ। ਅਤੇ ਉਹ ਲਾਉਣ ਲਈ ਆਪਾਂ ਇੱਥੇ ਆਉਣਾ। ਠੀਕ ਆ ਜੀ। ਆਹ ਕਾਲਮ 'ਤੇ ਤੇ, ਠੀਕ ਆ ਜੀ। ਆਹ ਸਭ ਤੋਂ ਬਾਅਦ ਫਿਬੋ ਰਿਟਰੇਸਮੈਂਟ। ਠੀਕ ਆ ਜੀ। ਇਹਨੂੰ ਆਪਾਂ ਕਰਨਾ, ਇਹਨੂੰ ਆਪਾਂ ਚਾਰਟ 'ਤੇ ਆਪਣੇ 'ਤੇ ਪੇਸਟ ਕਰਨਾ। ਠੀਕ ਆ ਜੀ। ਅਤੇ ਇਹ ਆਪਣੀ ਸੈਟਿੰਗ ਹੋਈ ਹੋਈ ਆ, ਅਤੇ ਆਪਾਂ ਇਹਨੂੰ ਸੈਟਿੰਗ ਨੂੰ ਦੁਬਾਰਾ ਰੀਫਰੈਸ਼ ਕਰਕੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਲੱਗਣੀ ਆ। ਠੀਕ ਆ ਜੀ। ਹੂੰ ਹੂੰ ਆ ਲਓ ਜੀ। ਠੀਕ ਆ ਜੀ। ਆ ਲਓ, ਆਪਾਂ ਇਹਦੇ ਵਿੱਚ ਠੀਕ ਆ ਜੀ, ਇੱਦਾਂ ਹੋ ਗਈ। ਠੀਕ ਆ ਜੀ। ਇਹਨੂੰ ਕਰੋ ਡਿਲੀਟ ਹੁਣ। ਠੀਕ ਆ ਜੀ। ਆ ਲਓ, ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਚੁੱਕੋ, ਇੱਦਾਂ ਖੁੱਲ੍ਹ ਜਾਣੀ ਆ। ਠੀਕ ਆ ਜੀ। ਆ ਜੀ, ਇੱਦਾਂ ਖੁੱਲ੍ਹ ਜਾਣੀ ਆ, ਠੀਕ ਆ ਜੀ। ਆਹ ਦੇਖੋ ਕਿੰਨੀਆਂ ਲਾਈਨਾਂ ਨੇ ਜਿਹਦੇ ਵਿੱਚ ਆਪਾਂ ਨੂੰ ਕੁਛ ਵੀ ਪਤਾ ਨਹੀਂ ਲੱਗ ਰਿਹਾ, ਠੀਕ ਆ ਜੀ, ਵੀ ਹਾਂ ਕਿੱਦਾਂ ਕਿਵੇਂ ਆ ਨਾ, ਇਹਨੂੰ ਸਮਝਣਾ ਬੜਾ ਔਖਾ, ਠੀਕ ਆ ਜੀ। ਅਤੇ ਇਹਦੀ ਆਪਾਂ ਸੈਟਿੰਗ ਕਰਾਂਗੇ, ਜਾਂ ਤੁਸੀਂ ਇਹਨੂੰ ਇੱਥੇ ਕਿਤੇ ਵੀ ਪੇਸਟ ਕਰ ਲੈਣਾ, ਚਾਰਟ 'ਤੇ ਆਪਣੇ ਲਾ ਲੈਣਾ, ਠੀਕ ਆ ਜੀ। ਅਤੇ ਇੱਥੇ ਆ ਸੈਟਿੰਗ 'ਚ ਆਉਣਾ ਵਾਲੀ, ਦੇਖ ਲਓ ਤੁਸੀਂ, ਠੀਕ ਆ ਜੀ। ਜਿਵੇਂ ਲੱਗੀ ਹੋਈ, ਜਾਂ ਤੁਸੀਂ ਇਹਦੇ ਨੀਚੇ ਜਾਂ ਸਾਈਡ 'ਤੇ ਕਿਤੇ ਵੀ ਕਲਿੱਕ ਕਰੋਗੇ ਤਾਂ ਇੱਦਾਂ ਖੁੱਲ੍ਹ ਜਾਣੀ ਆ, ਠੀਕ ਹੈ ਜੀ। ਇਹ ਫੋਨ 'ਤੇ 'ਤੇ ਵੀ ਬੜਾ ਹੀ ਵਧੀਆ ਕੰਮ ਕਰ ਰਹੀ ਆ, ਫੋਨ 'ਤੇ ਵੀ ਸੇਮ, ਠੀਕ ਹੈ ਜੀ। ਆਹ ਦੇਖੋ ਸੈਟਿੰਗ 'ਤੇ ਜਾਓਗੇ ਤਾਂ ਇੱਦਾਂ ਹੀ ਸੈਟਿੰਗ ਖੁੱਲ੍ਹ ਜਾਣੀ ਆ, ਠੀਕ ਹੈ ਜੀ। ਸੈਟਿੰਗ 'ਚੋਂ ਆਪਾਂ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਣਾ, ਇੱਕ ਆ ਜ਼ੀਰੋ ਕਾਲਮ, ਇਹਨੂੰ ਲੱਗਿਆ ਰਹਿਣ ਦੇਣਾ, ਠੀਕ ਹੈ ਜੀ। ਇੱਕ ਥ੍ਰੀ ਏ ਟੂ, ਇਹ ਵੀ ਲੱਗਿਆ ਰਹਿ ਦੇਣਾ, ਠੀਕ ਹੈ ਜੀ। ਇੱਕ ਸਿਕਸ ਵਨ ਏਟ, ਇਹ ਵੀ ਲੱਗਿਆ ਰਹਿ ਦੇਣਾ, ਠੀਕ ਹੈ ਜੀ। ਇੱਕ ਆ ਵਨ, ਇਹ ਵੀ ਲੱਗਿਆ ਰਹਿ ਦੇਣਾ, ਬਾਕੀ ਆਪਾਂ ਸਾਰੇ ਰਿਮੂਵ ਕਰ ਦੇਣੇ ਨੇ, ਠੀਕ ਹੈ ਜੀ। ਇੱਧਰੋਂ ਇਹ ਵੀ, ਇੱਧਰੋਂ ਜ਼ੀਰੋ ਪੁਆਇੰਟ ਫਾਈਵ, ਇਹ ਵੀ ਲੱਗਿਆ ਰਹਿਣ ਦੇਣਾ, ਬਾਕੀ ਸਾਰੇ ਰਿਮੂਵ ਕਰ ਦੇਣੇ ਨੇ, ਠੀਕ ਹੈ ਜੀ। ਧਿਆਨ ਰੱਖਣਾ ਇਹ ਚੀਜ਼ ਦਾ, ਸੈਟਿੰਗ ਦਾ। ਪੰਜ ਨੇ ਜਿਹੜੇ ਇਹ ਲੱਗੇ ਰਹਿਣਗੇ, ਠੀਕ ਹੈ ਜੀ, ਬਾਕੀ ਆਪਾਂ ਸਾਰੇ ਹਟਾ ਦੇਣੇ ਨੇ, ਠੀਕ ਹੈ ਜੀ। ਇਹ ਆਪਣਾ ਕਲਰ ਆ, ਠੀਕ ਆ ਜੀ, ਫਿਬੋਨਾਚੀ ਦਾ ਵੀ ਬੈਕਗਰਾਉਂਡ ਜਿਹੜੇ ਆਪਣੇ ਕਲਰ ਨੇ ਉਹ ਦਿਖਾ ਰਿਹਾ। ਪ੍ਰਾਈਜ਼ ਪ੍ਰਾਈਜ਼ ਤਾਂ ਆਪਾਂ ਨੂੰ ਉੱਦਾਂ ਹੀ ਪਤਾ ਲੱਗਦਾ ਦਾ, ਸਾਈਡ 'ਤੇ ਚੱਲਦਾ ਹੈ ਨਾ ਜੀ, ਵੀ ਕਿੱਥੇ ਆਪਣਾ ਜਿਹੜਾ ਸ਼ੇਅਰ ਆ ਜਾਂ ਕ੍ਰਿਪਟੋ ਦਾ ਉਹ ਕਿੱਥੇ ਤੱਕ ਜਾ ਰਿਹਾ, ਠੀਕ ਆ ਜੀ। ਆਪਾਂ ਇਹਨੂੰ ਹਟਾ ਦੇਣਾ, ਠੀਕ ਆ ਜੀ। ਜਿੰਨਾ ਤੁਸੀਂ ਚਾਰਟ ਨੂੰ ਸਿੰਪਲ ਅਤੇ ਸਾਫ਼ ਰੱਖੋਗੇ, ਉਨੀ ਤੁਹਾਨੂੰ ਸਮਝ ਜ਼ਿਆਦਾ ਆਊਗੀ, ਠੀਕ ਆ ਜੀ। ਆਹ ਵੈਲਿਊ ਆ, ਇਹਨੂੰ ਆਪਾਂ ਪਰਸੈਂਟੇਜ ਕਰ ਲੈਣੀ ਆ, ਕਿੰਨੀ ਪਰਸੈਂਟੇਜ, ਠੀਕ ਆ ਜੀ। ਅਤੇ ਆਹ ਜਿਹੜਾ ਲੈਫਟ ਆ ਇਹਨੂੰ ਰਾਈਟ ਕਰ ਦੇਣਾ, ਕਿਉਂਕਿ ਰਾਈਟ ਆਪਣਾ ਚਾਰਟ ਖਾਲੀ ਹੁੰਦਾ ਜੀ, ਉਹ 'ਚ ਆਪਾਂ ਨੂੰ ਦੇਖਣਾ ਜਾਂ ਸਹੀ ਰਹਿੰਦਾ ਹੈ ਨਾ ਜੀ, ਸਾਫ਼ ਹੁੰਦਾ, ਠੀਕ ਆ ਜੀ। ਅਤੇ ਬਾਕੀ ਆਹ ਸਾਰੀ ਸੈਟਿੰਗ ਆ, ਠੀਕ ਆ ਜੀ, ਇਹ ਆਪਾਂ ਦੇਖ ਲਈ ਤੁਸੀਂ, ਇੱਦਾਂ ਕਰ ਲੈਣੀ, ਇਹਨੂੰ ਓਕੇ ਕਰ ਦੇਣਾ, ਸੇਵ, ਠੀਕ ਆ ਜੀ। ਹੁਣ ਦੇਖੋ ਆਪਣਾ ਕਿੰਨਾ ਵਧੀਆ ਸਿੰਪਲ, ਲਓ ਸਭ ਕੁਝ ਸਿੰਪਲ ਦਿਖ ਰਿਹਾ, ਠੀਕ ਆ ਜੀ। ਅਤੇ ਹੁਣ ਆਪਾਂ ਇਹਨੂੰ ਯੂਜ ਕਿੱਦਾਂ ਕਰਨਾ, ਹੁਣ ਆਪਾਂ ਉੱਤੇ ਗੱਲ ਕਰਾਂਗੇ, ਠੀਕ ਆ ਜੀ, ਵੀ ਇਹ ਕਿੱਦਾਂ ਯੂਜ ਹੁੰਦਾ। ਤੁਸੀਂ ਕੋਈ ਵੀ, ਜੇ ਹੁਣ ਤੁਹਾਨੂੰ ਪਤਾ ਵੀ ਮਾਰਕੀਟ ਅਪ ਟਰੈਂਡ ਆ, ਹੁਣ ਮਾਰਕੀਟ ਲਾ ਲਓ ਤੁਸੀਂ ਆ ਡਾਊਨ ਟਰੈਂਡ ਆ, ਠੀਕ ਆ ਜੀ। ਤੁਸੀਂ ਦੱਸਾਂ ਕੀ ਕਰਨਾ, ਇਹਨੂੰ Fibonacci Tool ਨੂੰ ਹਾਈ, ਉਹਦੇ ਹਾਈ ਤੋਂ ਲੈ ਕੇ ਲੋ ਤੱਕ ਲੈ ਕੇ ਆਉਣਾ। ਆਹ ਲੋ ਆ ਇਹਦਾ, ਠੀਕ ਆ ਜੀ, ਹਾਈ ਤੋਂ ਲੈ ਕੇ ਇਹਦੇ ਲੋ ਤੱਕ ਲੈ ਕੇ ਆਉਣਾ ਕ੍ਰਿਪਟੋ, ਠੀਕ ਆ ਜੀ। ਇਹਨੂੰ ਹਾਈ ਤੋਂ ਲੈ ਕੇ ਇਹਦੇ ਲੋ ਤੱਕ ਲੈ ਕੇ ਆਉਣਾ, ਠੀਕ ਆ ਜੀ। ਆਹ ਦੇਖੋ ਆ ਆ ਹਾਈ ਇਹਦਾ, ਠੀਕ ਆ ਜੀ, ਤੇ ਆਹ ਦੇਖੋ ਆਹ ਲੋ ਤੱਕ ਲੈ ਕੇ ਆਉਣਾ, ਠੀਕ ਆ ਜੀ। ਆਹ ਲੋ, ਆਹ ਲੋ ਤੱਕ ਲੈ ਕੇ ਆਉਂਦੇ। ਹੁਣ ਆਪਾਂ ਨੂੰ ਪਤਾ ਕਿਵੇਂ ਲੱਗਿਆ ਵੀ ਮਾਰਕੀਟ ਇੱਥੋਂ ਅਪ ਜਾਊ ਜਾਂ ਡਾਊਨ ਟਰੈਂਡ ਆ, ਠੀਕ ਆ ਜੀ। ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਜੀ, ਕੈਂਡਲ ਆਹ ਬ੍ਰੇਕ ਆਊਟ ਕਰਦੀ ਆ ਆਹ ਚੀਜ਼ ਦਾ, ਆਹ ਚੀਜ਼, ਠੀਕ ਹੈ ਜੀ, ਆਪਣੇ ਇਹਦਾ ਬ੍ਰੇਕ ਆਊਟ ਕਰਦੀ ਆ ਕੈਂਡਲ ਆਹ ਚੀਜ਼ ਦਾ, ਇੱਥੋਂ ਉੱਪਰ ਨੂੰ ਜਾਂਦੀ ਆ, ਠੀਕ ਹੈ ਜੀ। ਤਾਂ ਮਾਰਕੀਟ ਦੇ ਚਾਂਸ ਨੇ ਜ਼ਿਆਦਾਤਰ ਵੀ ਮਾਰਕੀਟ ਦਾ ਜਿਹੜਾ ਉਰੇ ਇੱਥੋਂ ਆਪਾਂ ਉਰੇ ਟਰੇਡ ਲਵਾਂਗੇ, ਠੀਕ ਹੈ ਜੀ, ਆਹ ਗ੍ਰੀਨ ਵਾਲੀ 'ਤੇ, ਜਾਂ ਆਪਾਂ ਯੈਲੋ ਅਤੇ ਗ੍ਰੀਨ ਦੇ ਵਿੱਚ ਉਰੇ ਟਰੇਡ ਆਪਣਾ ਪਲਾਨ ਕਰ ਸਕਦੇ ਹਾਂ। ਜੇ ਹਾਈ ਟਰੈਂਡ ਅਪ ਜਾ ਰਹੀ ਆ ਮਾਰਕੀਟ ਤਾਂ ਇੱਥੇ ਬਾਏ ਕਰਾਂਗੇ ਅਤੇ ਆਪਣਾ ਜਿਹੜਾ ਟਾਰਗੇਟ ਰਹਿਣਾ ਵਾ ਉਹ ਰਹਿਣਾ ਆਪਣਾ ਇਹਦਾ ਹਾਈ, ਠੀਕ ਆ ਜੀ, ਆਹ ਦਾ ਇਹਦਾ ਹਾਈ ਉਰੇ ਤੱਕ ਦਾ, ਠੀਕ ਆ ਜੀ। ਅਤੇ ਆਪਣਾ ਸਟੋਪ ਲੋਸ ਰਹੂਗਾ ਉਰੇ, ਠੀਕ ਆ ਜੀ। ਆਹ ਆਪਣਾ ਰਹੂਗਾ ਸਟੋਪ ਲੋਸ, ਠੀਕ ਆ ਜੀ, ਇਹ ਹੈਗਾ ਸਟੋਪ ਲੋਸ, ਠੀਕ ਹੈ ਜੀ। ਇਹ ਆਪਣਾ ਹੈਗਾ ਟਾਰਗੇਟ, ਠੀਕ ਹੈ ਜੀ, ਬੁਲਿਸ਼ ਮਾਰਕੀਟ ਦੇ ਵਿੱਚ, ਠੀਕ ਹੈ ਜੀ। ਅਤੇ ਆਹ ਆਪਣਾ ਹੈਗਾ ਇੱਥੇ ਆਪਾਂ ਪਲਾਨ ਕਰਨਾ, ਇੱਥੇ ਬਾਏ ਕਰਨਾ, ਠੀਕ ਹੈ ਜੀ। ਤਾਂ ਆਪਾਂ ਨੂੰ ਇੱਥੇ ਬਹੁਤ ਹੀ ਵਧੀਆ ਮਾਰਕੀਟ ਦੇ ਜਿਵੇਂ ਲਾ ਲਓ ਤੁਸੀਂ ਵਨ ਪੁਆਇੰਟ ਥ੍ਰੀ ਦਾ ਟਾਰਗੇਟ ਆਪਣਾ ਬਹੁਤ ਵਧੀਆ ਰਿਵਾਰਡ ਮਿਲ ਸਕਦਾ, ਠੀਕ ਆ ਜੀ। ਅਤੇ ਹੁਣ ਆਪਾਂ ਜੇ ਗੱਲ ਕਰੀਏ ਮਾਰਕੀਟ ਹੁਣ ਉੱਪਰ ਡਾਊਨ ਆ, ਤਾਂ ਆਪਾਂ ਨੂੰ ਇਹ ਮਾਰਕੀਟ ਜੇ ਮਾਰਕੀਟ ਜੇ ਆਪਣਾ ਆਹ ਹਾਈ ਨਹੀਂ ਤੋੜਦੀ ਅਤੇ ਆਹ ਲੋ ਤੋੜਦੀ ਆ, ਤਾਂ ਮਾਰਕੀਟ ਦੇ ਸੌ ਪਰਸੈਂਟ ਚਾਂਸ ਨੇ ਵੀ ਮਾਰਕੀਟ ਡਾਊਨ ਟਰੈਂਡ ਆਊ। ਹੁਣ ਆਪਾਂ ਨੂੰ ਐਂ ਕਿਵੇਂ ਪਤਾ ਲੱਗੂ ਵੀ ਕਿੰਨਾ ਕੁ ਡਾਊਨ ਆਊ, ਹੈ ਨਾ ਜੀ, ਉਹ ਵੀ ਆਪਾਂ ਦੇਖਦੇ ਹਾਂ। ਅਤੇ ਉਹ ਆਪਾਂ ਪਿੱਛੇ ਲਾ ਉਹਦਾ ਹਾਈ ਹਾਈ ਦੇਖ ਲੈਣਾ, ਠੀਕ ਆ ਜੀ, ਪਿੱਛੇ ਵੀ ਹਾਈ ਜਿਹੜਾ ਹਾਈ ਆ ਉਹਦਾ ਹਾਈ, ਠੀਕ ਆ ਜੀ। ਆ ਲਓ, ਹੁਣ ਪਿੱਛੇ ਵਾਲਾ ਦਾ ਆਪਾਂ ਲੋ ਆ ਜਿਹੜਾ ਉਹ ਦੇਖ ਲੈਣਾ ਵੀ ਕਿੱਥੇ ਲੋ ਮਾਰਕੀਟ। ਹੁਣ ਪਿੱਛੇ ਇਹਦਾ ਲੋ ਹੈ ਨਹੀਂ ਗਾ ਨਾ, ਮਾਰਕੀਟ ਨੇ ਬਸ ਆਹੀ ਲੋ ਬਣਾਇਆ, ਠੀਕ ਆ ਜੀ, ਮਾਰਕੀਟ ਦੇ ਆਹੀ ਲੋ ਬਣਾਇਆ। ਤਾਂ ਆਪਾਂ ਆਪਣਾ ਆ ਲਓ ਇੱਥੇ, ਤਾਂ ਆਪਣਾ ਜਿਹੜਾ ਲੋ ਆ ਆਪਾਂ ਆਪਣੇ ਟਾਰਗੇਟ ਆਪਾਂ ਉਰੇ ਐਂਟਰੀ ਲਈ, ਠੀਕ ਆ ਜੀ। ਤਾਂ ਆਪਣੇ ਜਿਹੜਾ ਉਰੇ ਐਂਟਰੀ ਲਈ ਲਾ ਲਓ, ਇਹ ਡਾਊਨ ਟ੍ਰੈਂਡ ਆ ਲਓ, ਆ ਲਓ, ਆਪਾਂ ਉਰੇ ਐਂਟਰੀ ਲਈ ਅਤੇ ਆਪਣਾ ਲੋ ਇਹਨੂੰ ਆਪਾਂ ਲੌਕ ਕਰ ਦੇਣਾ ਬਾਰ ਬਾਰ ਹੋਗਾ। ਉਰੇ ਐਂਟਰੀ ਲਈ ਅਤੇ ਆਪਣਾ ਆਹ ਵਾਲਾ ਆ ਜਿਹੜੀਆਂ ਕੈਂਡਲ ਦੇ ਇੱਥੇ ਆਪਣਾ ਆਹ ਹੋ ਗਿਆ ਸਟੋਪ ਲੋਸ, ਠੀਕ ਆ ਜੀ। ਇਹ ਤੋਂ ਤਿੰਨ ਗੁਣਾ ਲਾ ਲਓ ਤੁਸੀਂ, ਇਹ ਤੋਂ ਤਿੰਨ ਗੁਣਾ ਆਪਣਾ ਹੋਊਗਾ ਟਾਰਗੇਟ, ਠੀਕ ਆ ਜੀ। ਆ ਲਓ, ਇਹ ਤੋਂ ਤਿੰਨ ਗੁਣਾ ਆਪਣਾ ਹੋਊਗਾ ਟਾਰਗੇਟ, ਇਹ ਚੀਜ਼ ਦਾ ਧਿਆਨ ਰੱਖਣਾ, ਠੀਕ ਆ ਜੀ। ਆ ਲਓ, ਉਰੇ ਆਪਣਾ ਹੋਣਾ ਹੀ ਟਾਰਗੇਟ। ਟਾਰਗੇਟ ਮਾਰਕੀਟ ਹੋਰ ਵੀ ਨੀਚੇ ਗਈ ਆ ਤਾਂ ਆਪਾਂ ਨੂੰ ਘੱਟੋ ਘੱਟ ਪੰਜ ਛੇ ਪੁਆਇੰਟ ਹੋਰ ਵੀ ਮਿਲ ਸਕਦੇ ਸੀ। ਆਹ ਆਪਣਾ ਬਹੁਤ ਹੀ ਵਧੀਆ ਬੈਸਟ ਟਾਰਗੇਟ ਆ, ਠੀਕ ਆ ਜੀ, ਵਨ ਪੁਆਇੰਟ ਥ੍ਰੀ ਦਾ, ਬਹੁਤ ਵਧੀਆ। ਅਤੇ ਇੱਦਾਂ ਹੀ ਆਪਾਂ ਪਿੱਛੇ ਇਹਨੂੰ ਚੈੱਕ ਕਰ ਸਕਦੇ ਹਾਂ। ਕੋਈ ਵੀ ਸਟ੍ਰੈਟਜੀ ਆ ਜਾਂ ਕੋਈ ਵੀ ਟੂਲ ਆ, ਉਹਨੂੰ ਰੀਟੈਸਟਿੰਗ ਤੁਸੀਂ ਜ਼ਰੂਰ ਕਰਨਾ, ਕਿਉਂਕਿ ਮਾਰਕੀਟ ਦੇ ਵਿੱਚ ਸੌ ਪਰਸੈਂਟ ਕੋਈ ਵੀ ਚੀਜ਼ ਅਪਲਾਈ ਨਹੀਂ ਹੁੰਦੀ, ਠੀਕ ਆ ਜੀ। ਪਰ ਇਹ ਚਾਂਸ ਹੁੰਦੇ ਨੇ ਵੀ ਹਾਂ ਨਾਈਨਟੀ ਪਰਸੈਂਟ, ਨੱਬੇ ਪਰਸੈਂਟ ਆਪਣੀ ਮਾਰਕੀਟ ਦੇ ਵਿੱਚ ਜੋ ਵੀ ਆਪਾਂ ਕਿਸੇ ਵੀ ਤਰ੍ਹਾਂ ਦੇ ਟੂਲ ਦਾ ਇਸਤੇਮਾਲ ਕਰਦੇ ਹਾਂ, ਯੂਜ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ, ਉਹ ਨੱਬੇ ਪਰਸੈਂਟ ਕੰਮ ਕਰਦਾ, ਠੀਕ ਆ ਜੀ। ਤੁਸੀਂ ਪਿੱਛੇ ਵੀ ਕਿਤੇ ਵੀ ਇਹਦੀ ਬੈਕ ਟੈਸਟਿੰਗ ਕਰ ਸਕਦੇ ਹੋ। ਦੇਖੋ ਕੋਈ ਵੀ ਇੱਥੇ ਲਾ ਲਓ ਤੁਸੀਂ ਇਹਦਾ, ਆ ਲਓ ਚੱਕੋ, ਆ ਲਓ ਫਿਬੋ ਰਿਟਰੇਸਮੈਂਟ ਆਪਾਂ ਫੇਰ ਚੱਕੀ ਉਰੇ ਆਈ, ਇਹਦਾ ਲੋ ਦਾ ਉਹ ਕਰਨਾ ਆ, ਇਹਦਾ ਲੋ 'ਤੇ ਲਾਉਣੀ ਆ ਉਰੇ, ਠੀਕ ਆ ਜੀ। ਆ ਲੋ, ਠੀਕ ਆ ਜੀ, ਆ ਲੋ ਆਪਣੀ ਐਂਟਰੀ ਉਰੇ ਸੀ, ਇਹ ਆਪਣਾ ਐਂਟਰੀ ਪੁਆਇੰਟ ਆ, ਠੀਕ ਆ ਜੀ। ਅਤੇ ਆਪਣਾ ਜਿਹੜਾ ਆ ਐਂਟ ਆਪਣਾ ਐਂਟਰੀ ਪੁਆਇੰਟ ਆ ਜੀ, ਠੀਕ ਆ ਜੀ, ਆਹ ਦੇ ਉਰੇ ਐਂਟਰੀ ਪੁਆਇੰਟ ਆ। ਜਿਹੜਾ ਆਪਣਾ ਟਾਰਗੇਟ ਸੀ ਉਹ ਹੈ ਇਹਦਾ, ਜਿਹੜਾ ਸਟਾਪ ਲੋਸ ਸੀ ਇਹਦਾ ਹਾਈ ਹਾਈ ਤੋਂ ਥੋੜ੍ਹਾ ਜਿਹਾ ਉੱਪਰ ਰੱਖ ਲਓ, ਅਤੇ ਇਹ ਤੋਂ ਤਿੰਨ ਗੁਣਾ ਆਪਾਂ ਜ਼ਿਆਦਾ ਆਪਣਾ ਰੱਖ ਸਕਦੇ ਹਾਂ ਟਾਰਗੇਟ, ਠੀਕ ਆ ਜੀ। ਆਹ ਦੇਖੋ ਮਾਰਕੀਟ ਨੇ ਉਰੇ ਵੀ ਬੜਾ ਵਧੀਆ ਮੂਵਮੈਂਟ ਕਰਿਆ, ਠੀਕ ਆ ਜੀ। ਆਹ ਲਓ ਦੇਖ ਲਓ, ਆਹ ਆਪਣਾ ਹੈਗਾ ਸੀ ਐਂਟਰੀ ਪੁਆਇੰਟ, ਠੀਕ ਆ ਜੀ। ਇੱਥੇ ਹੈਗੀ ਸੀ ਆਪਣੀ ਐਂਟਰੀ, ਠੀਕ ਆ ਜੀ, ਐਂਟਰੀ ਪੁਆਇੰਟ, ਠੀਕ ਆ ਜੀ। ਅਤੇ ਆਹ ਆਪਣਾ ਹੈਗਾ ਸੀ ਸਟਾਪ ਲੋਸ, ਠੀਕ ਆ ਜੀ, ਸਟਾਪ ਲੋਸ, ਸਟਾਪ ਲੋਸ, ਠੀਕ ਆ ਜੀ। ਅਤੇ ਆਹ ਲਓ, ਠੀਕ ਆ ਜੀ, ਇਹ ਚੀਜ਼ ਆ ਬਹੁਤ ਵਧੀਆ ਕੰਮ ਕਰਦੀ ਆ, ਠੀਕ ਆ ਜੀ। ਤੁਸੀਂ ਇਹਨੂੰ ਬੈਕ ਟੈਸਟਿੰਗ ਕਰਕੇ ਦੇਖ ਸਕਦੇ ਹੋ। ਅਤੇ ਜੇ ਇੱਦਾਂ ਦੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਲਾਈਕ ਕਰ ਦਿਓ, ਅਤੇ ਹੋਰ ਵੀ ਕ੍ਰਿਪਟੋ ਜਾਂ ਇੰਡੀਅਨ ਮਾਰਕੀਟ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਦੱਸ ਦਿਓ, ਆਪਾਂ ਨੈਕਸਟ ਵੀਡੀਓ ਉੱਤੇ ਬਣਾਵਾਂਗੇ, ਠੀਕ ਆ ਜੀ। ਜੁੜੇ ਰਹੋ ਚੈਨਲ ਨਾਲ। Thank you ਜੀ।